ਭਾਰਤ ਨਗਰ ਪट्रोल ਪੰਪ ਦੇ ਨਾਲ 3 ਨੰਬਰ ਗੜੀ ਲੱਗਦੀ ਏ ਸਾਰੇ ਨਲੀ ਹਲੋਂ ਪੰਜ ਸੱਤ ਮਿੱਤਰ ਭਰਾਣੇ ਉਹਨਾਂ ਵੱਲੋਂ ਫੋਨ ਆਇਆ ਸੀ ਕਿ ਅੱਗ ਬਹੁਤ ਕਾਬੂ ਚ ਨਹੀਂ ਸੀ ਬਹੁਤ ਜਾਵੇ ਲੋਕਾਂ ਤੇ ਫਾਰਮ ਗੇਟ ਦੇ ਫੋਨ ਕੀਤਾ ਤੇ ਆਏ ਨੇ ਬੱਚਾ ਸੀ ਅੰਦਰ ਇੱਕ 15-12 ਸਾਲ ਦਾ ਤੇ ਇੱਕ ਮਾਤਾ ਜੀ ਸੀਗੇ ਲੋਕਾਂ ਤੇ ਜਿਹੜੇ ਆਪਣੇ ਫਾਰਮ ਗੇਟ ਵਾਲੇ ਸਾਥੀ ਭਰਾਣੇ ਬਹੁਤ ਉਹਨਾਂ ਨੇ ਹੈਲਪ ਕੀਤੀ ਮਲੇਆਂ ਨੇ ਬਹੁਤ ਹਲਪ ਕੀਤੀ ਨਾਲ ਮੋੜੇ ਨਾਲ ਮੋੜਾ ਲਾ ਕੇ ਖੜੇ ਨੇ ਬੜਾ ਜਿਹੜਾ ਬੇਟਾ ਦਾ ਬਹੁਤ ਸੀਰੀਅਸ ਆ ਆਪਣੀ ਗੱਲ ਹੋਈ ਆ ਹਸਪੀਟਲ ਬੇਟਾ ਨੂੰ ਪੰਪਿੰਗ ਕਰ ਰਹੇ ਨੇ ਤੇ ਮਦਰ ਵੀ ਕਾਫੀ ਸੀਰੀਅਸ ਨੇ ਬਸ ਔਰਤਾਂ ਅਰਦਾਸਾਂ ਦੁਆ ਕਰਦੇ ਆ ਜਿਹੜਾ ਇਹ ਬਾਣਾ ਬਰਤਨਾ ਸੀ ਵਰਤੇ ਆ ਗਿਆ ਕਿ ਜਿਹੜਾ ਬੱਚੇ ਵਾਸਤੇ ਤੇ ਮਾਪੇ ਵਾਸਤੇ ਅਸੀਂ ਵੀ ਪ੍ਰੇਅ ਕਰਦੇ ਆਂ ਤੇ ਤੁਹਾਡੇ ਚੈਨਲ ਲਈ ਸਾਰਿਆਂ ਨੂੰ ਕਹਿੰਦੇ ਆ ਕਿ ਤੁਸੀਂ ਵੀ ਬੱਚੇ ਵਾਸਤੇ ਪ੍ਰੇਅ ਕਰੋ ਕਿ 18 ਕੇ ਸਾਹਮਣੇ ਵਾਲਾ 17-18 ਸਾਲ ਦਾ ਮੁੰਡਾ ਸੀ ਤੇ ਮਾਂ ਤਾਂ ਹੀ ਸੀ ਪਰਿਵਾਰ ਦੇ ਅੰਦਰ ਮੈਂਬਰ ਜਿਹੜੇ ਕਿ ਦਾਦੀ ਪੋਤੇ ਦੀ ਨਹੀਂ ਬੈਠੀ ਹੋ ਗਈ ਕਿ ਨਹੀਂ ਹਜੇ ਕੋਈ ਡੈਥ ਨਾਲ ਪਤਾ ਨਹੀਂ ਲੱਗਿਆ ਬਟ ਗੱਲ ਹੋਈ ਹੈ ਮੇਰੀ ਹੁਣੇ 20 ਮਿੰਟ ਪਹਿਲਾਂ ਉਹ ਕਹਿੰਦਾ ਪੰਪਿੰਗ ਤੋਂ ਸਾਹ ਦੇ ਰਿਹਾ ਹਜੇ ਸੀਰੀਅਸ ਕੰਡੀਸ਼ਨ ਚ ਹੈ ਮੇਰੇ ਖਿਆਲ ਅ ਘਰ ਦੇ ਵਿੱਚ 10 ਤੋਂ 12 ਅੱਜ ਤੋਂ 10 ਮੈਂਬਰ ਹੋਣਗੇ ਤੇ ਸੀਰੀਅਸ ਆ ਬੇਟਾ ਹਜੇ ਕੋਈ ਡੈਥ ਵਾਲੀ ਐਸੀ ਕੋਈ ਗੱਲ ਪਤਾ ਨਹੀਂ ਲੱਗੀ ਉਹ ਸੀਰੀਅਸ ਪਰਪਨਲ ਡੇਟਾ ਜਿਹੜਾ ਹੈਗਾ 18 ਦੀ ਸਾਲ ਦਾ ਉਹਨੂੰ ਪਰਪਨਲ ਸਾਹ ਦਿੱਤਾ ਜਾ ਰਿਹਾ ਤਾਂ ਕਿ ਉਹ ਕਿਉਂਕਿ ਜਦੋਂ ਹੁੰਦਾ ਕਿ ਇਹ ਇਹੋ ਜਿਹਾ ਪਾਣਾ ਵਰਤ ਜਾਂਦਾ ਤੇ ਸਾਹ ਦੀ ਆਕਸੀਜਨ ਦੀ ਬੜੀ ਬਹੁਤ ਜਿਆਦਾ ਪ੍ਰੋਬਲਮ ਰਹਿੰਦੀ ਹੈ ਤੇ ਜਿਹੜੇ ਸਾਡੇ ਫਾਰਮ ਗੇਟ ਵਾਲੇ ਭਾਈ ਜੀ ਨੇ ਜਿੰਨਾ ਭਾਈਚਾਰਾ ਉਹਨਾਂ ਨੇ ਬਹੁਤ ਮਦਦ ਕੀਤੀ ਬੱਚੇ ਨੂੰ ਕੱਢਿਆ ਤੇ ਹਸਪਤਲ ਲੈ ਗਏ ਹਾਲੇ ਤੱਕ ਠੀਕ ਹੈ ਔਰ ਅਰਦਾਸ ਦੁਆ ਕਰਦੇ ਹਾਂ ਬੱਚਾ ਠੀਕ ਰਹੇ ਸਾਡੇ ਬੱਚਿਆਂ ਵਰਗਾ ਬੱਚਾ ਔਰ ਇਸ ਪਰਿਵਾਰ ਨਾਲ ਸਾਡੇ ਧਰੇਲੂ ਫੈਮਿਲੀ ਰਿਲੇਸ਼ਨ ਹੈ ਇਸ ਪਰਿਵਾਰ ਨੂੰ ਕਿਸ ਤਾ ਨਹੀਂ ਹੋਇਆ ਅੰਦਰ ਤੇ ਫਿਰ ਮਿਲ ਬਚਾਉਂਦੇ ਰਹਿਆ ਜੀ ਨਹੀਂ ਹਜੇ ਤੱਕ ਕੋਈ ਐਸੀ ਇਨਫੋਰਮੇਸ਼ਨ ਨਹੀਂ ਕਿ ਕਿਨਾਰੇ ਔਰ ਕਾਰੋਬਾਰ ਕਿਸੇ ਹੋਤੀ ਜੀ ਤੇ ਕੀ ਜੀ ਮੈਂ ਭਾਜੀ ਆਪ ਹੁਣੇ ਆਇਆ ਮੈਨੂੰ ਜੋ ਪਤਾ ਲੱਗਿਆ ਹੈ ਵੈਸੇ ਤਾਂ ਇਹ ਰੈਜੀਡੈਂਸ ਨਾ ਤਾਂ ਰੈਜੀਡੈਂਸ ਪਰਿਵਾਰ ਹੀ ਵੰਦ ਤੁਸੀਂ ਦੋ ਪਰਿਵਾਰਾਂ ਦੋ ਭਰਾ ਨੇ ਉਹਨਾਂ ਦੀ ਵਾਈਫ ਹੈ ਬੱਚੇ ਨੇ ਤੇ ਕਾਰੋਬਾਰ ਬਾਰੇ ਹੁਣ ਕੁਝ ਪਤਾ ਲੱਗਿਆ ਕਿ ਮਾੜਾ ਮੋਟਾ ਜਿਹਾ ਕੁਝ ਕਰਦੇ ਐ ਤੇ ਕਰ ਰਹੇ ਨੇ। ਬੋਤੀ ਵਗੈਰਾ ਦੇ ਕੰਮ ਹੋਤੀਏ ਸਮਾਨ ਵੇਚਦੇ ਆ। ਮੈਂ ਹੁਣੇ ਜਾ ਕੇ ਦੇਖਿਆ ਥੋੜੀ ਜਿਹੀ ਉਹਨਾਂ ਕੱਡੀਆਂ ਦੇਖੀ ਆ ਨੇ ਮੱਛੀਆਂ ਨੇ ਜਿਹੜੀਆਂ ਹੀ। ਪਰ ਕੋਈ ਅਰਦਾਸ ਦੁਆ ਕਰੋ ਕਿ ਬੱਚੇ ਤੇ ਮਾਤਾ ਜੀ ਉਹਨਾਂ ਨੇ ਸਹੀ ਕਰਾ ਦੇ। ਹਾਂ ਹਾਂਜੀ ਫੈਮਿਲੀ ਮੈਂਬਰਸ ਤਾਂ ਨੀਅਰ ਅਬਾਊਟ 10 ਸੀਗੇ ਘਰ ਦੇ ਮੈਂਬਰ ਹੋ। ਜਿਹੜੇ ਦੋ ਜਣੇ ਕਮਰੇ ਵਿੱਚ ਰਹਿ ਗਏ ਸੀ ਜਿਨ੍ਹਾਂ ਦਾ ਪਤਾ ਨਹੀਂ ਸੀ ਲੱਗ ਰਿਹਾ ਕਿ ਕਿਸ ਕਮਰੇ ਚ ਹੈ ਜਾਂ ਜਿਹੜੇ ਵੀ ਉੱਪਰ ਦੇਖਣ ਜਾਂਦੇ ਸੀ ਧੂਆ ਇੰਨਾ ਜ਼ਿਆਦਾ ਸੀ ਕਿ ਉਹਨਾਂ ਨੂੰ ਕੱਢਣ ਵਿੱਚ ਕਾਫੀ ਟਾਈਮ ਲੱਗ ਗਿਆ ਤੇ ਸੁਣਨ ਵਿੱਚ ਆ ਰਿਹਾ ਹੈ ਕਿ ਕੁਝ ਮਾੜੀ ਖਬਰ ਹੈ ਜੀ ਜੇ ਇਹ ਨਹੀਂ ਹੈ ਜੇ ਨਹੀਂ ਹੈ ਤਾਂ ਬਸ਼ੀਰੇ ਕਿੰਨਾ ਵੱਸਦਾ ਹੈ ਦੇਖੋ ਹੈਗਾ ਤਾਂ ਰੈ residenital area ਹੈ ਸਾਡਾ ਮਗਰ ਹਾਂ ਉਹਨਾਂ ਨੇ ਆਪਣਾ ਕੁਝ ਗੋਡਾਊਨ ਜਾਂ ਕੁਝ ਚੀਜ਼ਾਂ ਇੱਥੇ ਉਹਨਾਂ ਦੇ ਬਿਜ਼ਨਸ ਰਿਲੇਟਿਡ ਪਿਆ ਸੀ ਮਾਲ ਉਹਨਾਂ ਦਾ نیچے ਹਾਂ ਜਿਹੜਾ ਮੈਨੂੰ ਲੱਗਦਾ ਕਾਰਨ ਬਣ ਗਿਆ ਸਾਰੇ ਕੰਮ ਦਾ ਇਹ ਕਿ ਕਿਤੇ ਵੀ ਬਿਹਤਰੀ ਹੋਤੀ ਦੇਖੋ ਸੁਨਨ ਵਿੱਚ ਮੈਨੂੰ ਆਇਆ ਹੈਗਾ ਕਿਉਂਕਿ ਜਿਹੜਾ ਕਹਿ ਰਹੀਆਂ ਮੈਂ ਮਿਲੇ ਨਹੀਂ ਸੀ ਦੋ ਮੈਂਬਰਸ ਉਹ ਦਾਦੀ ਔਰ ਕੋਤਾ ਜੀ ਅ ਮੈਂ ਹਲੇ ਵੀ ਮਾਲਕ ਨੂੰ ਇਹੀ ਕਵਾਂਗੀ ਕਿ ਠੀਕ ਹੋਣ ਮਗਰ ਖਬਰ ਕੁਝ ਅੱਛੀ ਨਹੀਂ ਆ ਰਹੀ ਹਾਲੇ ਕਲੈਰਿਟੀ ਮੈਨੂੰ ਨਹੀਂ ਪਤਾ ਮੈਂ ਰੱਬ ਅਗੇ ਹੱਥ ਜੋੜ ਕੇ ਬਾਰ-ਬਾਰ ਹੀ ਬੇਨਤੀ ਕਰ ਰਹੀਆਂ ਕਿਸੇ ਦੀ ਔਲਾਦ ਦੇ ਮਾਲਕਾ ਹੱਥ ਰੱਖੀ ਮਾਤਾ ਰਾਣੀ ਦੇ ਜਨਨ ਜੇ ਕੋਈ ਚਮਤਕਾਰ ਦਿਖਾ ਸਕੇ ਤਾਂ ਭਗਵਾਨ ਜ਼ਰੂਰ ਕਰੇ ਇਹ 9 ਵਜੇ ਸਾਨੂੰ ਸੂਚਨਾ ਮਿਲੀ ਸੀ ਕਿ ਭਾਰਤ ਨਗਰ ਤਿੰਨ ਨੰਬਰ ਗਲੀ ਦੇ ਵਿੱਚ ਜਿਹੜੀ ਅੱਗ ਲੱਗੀ ਹੋਈ ਹੈ ਤਾਂ ਅਸੀਂ ਤੁਰੰਤ ਇੱਥੇ ਮੁੱਖ ਤੇ ਇੱਕ ਜਾਂ ਦੋ ਗੱਡੀਆਂ ਕੱਢਤੀਆਂ ਉਸ ਤੋਂ ਬਾਅਦ ਤੀਜੀ ਚੌਥੀ ਪੰਜਵੀਂ ਕਾਫੀ ਗੱਡੀਆਂ ਇੱਥੇ ਪਹੁੰਚ ਗਈਆਂ ਸਾਡੇ ਕੋਲ ਅਸੀਂ ਵਾਇਟ ਕਰੀ ਜਾਂਦੇ ਹਾਂ ਥੋੜੀ ਬਹੁਤੀ ਅੱਗ ਰਹਿ ਗਈ ਹੈ ਜਿਆਦਾਤਰ ਅੱਗ ਬੁਝਾ ਲਈ ਹੈਗੀ ਹੈ 9 ਵਜੇ ਤੁਹਾਨੂੰ ਪਤਾ ਲੱਗਿਆ ਕਿੰਨੀ ਵੱਡੀ ਹੋਣ ਤੱਕ ਆ ਗਿਆ ਇਹ ਅੱਗ ਲੱਗੀ ਕਿਹੜੀ प्रॉपर्टी ਹੈ ਇਹ ਸਾਨੂੰ 9 ਵਜੇ ਸੂਚਨਾ ਮਿਲੀ ਸੀ ਲਗਭਗ ਅਸੀਂ 50 ਕਿ ਮਿੰਟਾਂ ਦੇ ਵਿੱਚ ਸਵੇਰ ਸਵੇਰ ਇੱਥੇ ਪਹੁੰਚ ਗਏ ਹਾਂ ਆਕੇ ਅਸੀਂ ਆਪਣਾ ਆਪਰੇਸ਼ਨ ਸ਼ੁਰੂ ਕਰਤਾ ਜਿੱਦਾਂ ਹੀ ਗਲੀਆਂ ਤੰਗ ਸੀਗੀਆਂ ਇੱਥੇ ਪਹੁੰਚ ਕੇ ਅਸੀਂ ਉਹਦਾ ਜਿਹੜਾ ਕੰਮ ਸਚਾਰੂ ਝੰਗ ਨਾਲ ਕਰਤਾ ਹੈਗਾ ਅੱਗ ਕਾਫੀ ਬੁੱਝ ਚੁੱਕੀ ਹੈ ਥੋੜੀ ਬਹੁਤੀ ਰਹਿ ਗਈ ਹੁਣ ਕਿੰਨੀ ਕਿੰਨੀ ਜਿਹੜੇ ਕੁਝ ਲੋਕ ਵੀ ਸੀਗੇ ਜਿਹੜੇ ਹਾਂਜੀ ਜਦੋਂ ਅਸੀਂ ਆਏ ਅੰਦਰ ਲੋਕ ਵੀ ਸੀ ਐਲ ਪੀ ਜੇ ਸਿਲੰਡਰ ਵੀ ਸੀਗੇ ਤਾਂ 8-9 ਐਲ ਪੀ ਜੇ ਦੇ ਸਿਲੰਡਰ ਕੱਢੇ ਅੰਦਰੋਂ ਤੇ ਇੱਕ ਲੜਕਾ ਕੱਢੇ ਅੰਦਰੋਂ ਇੱਕ ਮਾਤਾ ਜੀ ਆ ਉਹ ਕੱਢੀ ਬੀਏ ਸੈਟਪਾ ਕੇ ਅੰਦਰ ਉਹ ਜਾ ਕੇ ਸਾਡੇ ਫਰਮ ਇਹਨਾਂ ਨੂੰ ਕੱਢ ਕੇ ਲੈਂਦੇ ਅੱਛਾ ਉਹਨਾਂ ਦੀ ਕੰਡੀਸ਼ਨ ਕਹਿੰਦੇ ਕਾਫੀ ਸੀਰੀਅਸ ਨੇ ਜਦੋਂ ਇੱਥੋਂ ਗਏ ਆ ਜੀ ਉਦੋਂ ਸਾਹ ਚੱਲਦੇ ਸੀ ਉਹਨਾਂ ਦੇ ਹੁਣ ਅੱਗੇ ਹਸਪੀਟਲ ਦੇ ਵਿੱਚ ਜਾ ਕੇ ਪਤਾ ਲੱਗੂਗਾ ਉਹਨਾਂ ਨਾਲ ਕੀ ਪਿਜੀਸ਼ਨ ਹੈ ਜੀ ਉਹਨਾਂ ਦੀ ਅੱਛਾ ਅੰਦਰ ਦੱਸਿਆ ਜਾ ਰਿਹਾ ਕਿ ਹੋਜਰੀ ਦਾ ਸਮਾਨ ਸੁਝਾ ਜਾਂ ਇਸ ਤੱਕ ਮਰਚਲ ਹੋਜਰੀ ਦਾ ਸਮਾਨ ਸੀ ਭਾਜੀ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਭਰਿਆ ਹੋਇਆ ਇਹਨੂੰ ਸਾਨੂੰ ਬੜੀ ਪ੍ਰੋਬਲਮ ਆ ਰਹੀ ਹੈ ਅੱਗੇ ਜਾਣ ਵਾਸਤੇ ਇਹ ਜਿਹੜਾ ਬੈਕ ਨੂੰ ਆ ਘੱਟੋ ਘੱਟ 60 70 ਫੁੱਟ ਹੈ ਗਿਆ ਤੇ ਇੱਕ ਔਰ ਇੱਕ ਰਾਈਟ ਸ ਤਾਰੇ ਵਿਚਾਲੇ ਫੈਕਟਰੀ ਬਣੀ ਹੋਈ ਹੈ ਇਹ ਰੈਜੀਡੈਂਸ ਲੈਵੀ ਦੇ ਵਿੱਚ ਕਿੰਨੇ ਟੈਂਡਰ ਲੱਗ ਸਕਦੇ ਅਸੀਂ ਲਗਭਗ 30 35000 ਲੀਟਰ ਪਾਣੀ ਇੱਥੇ ਪਾ ਚੁੱਕੇ ਆ ਨਾਲ ਉਦੋਂ ਦੇ ਅਸੀਂ ਲੱਗੇ ਹੀ ਹੋਏ ਆ ਨਾ ਹੋਏ ਨੇ 2-3 ਘੰਟੇ ਹੋ ਗਏ ਅੱਛਾ ਜਿਹੜੇ ਅਫਸਰ ਜਿਹੜੇ ਸਟੈਂਡ 'ਤੇ ਮੌਜੂਦ ਹੈਗੇ ਤੁਸੀਂ ਡਿਊਟੀ ਵਾਲੇ ਸਾਰੇ ਮੌਜੂਦ ਆ ਮੈਂ ਮੇਰਾ ਨਾਮ ਜਸਵਿੰਦਰ ਸਿੰਘ ਹੈ ਮੈਂ ਅਸਿਸਟੈਂਟ ਡਿਵੀਜ਼ਨਲ ਫਾਇਰ ਅਫਸਰ ਇੱਥੇ ਲੁਧਿਆਣਾ ਹੁਣ ਤੱਕ ਟੋਟਲ ਗੱਡੀਆਂ ਕਿੰਨੀਆਂ ਆ ਚੁੱਕੀਆਂ ਗੱਡੀਆਂ 7-8 ਛੜੀਆਂ ਲੱਗੀਆਂ ਹੋਈਆਂ ਨੇ ਜੋ ਵਾਰ-ਵਾਰ ਜੋ ਵਾਰ-ਵਾਰ ਰੀਫਿਲ ਹੋ ਕੇ ਇੱਥੇ ਪਹੁੰਚ ਰਹੀਆਂ ਨੇ ਆਪਣੇ ਭਾਪੜ ਦਾ ਮੁੱਲਾ ਬੋਲਤੈ ਰੋਲ ਮਾ ਪਰਿਕਰਿਚੇ ਐ ਤੇ ਜੋਪਰਾ ਇੰਡਸਟਰੀ ਹੈਗੀ ਆ ਜਿਨ੍ਹਾਂ ਦੇ ਥੱਲੇ ਪਰੋਬਰ ਇਹਨਾਂ ਦਾ tage ਦਾ ਹੁੰਦਾ ਉੱਪਰ ਹੀ ਰਹਿ ਜਾਂਦਾ ਕੋਈ ਸਾਧ ਸੜਕ 'ਤੇ ਲੱਗਣ ਵਾਲਾ ਇੱਥੇ ਬਾਕੀ ਨੁਕਸਾਨ ਹੋ ਗਿਆ ਤੇ ਇੱਕ ਲੇਡੀ ਜ ਆ ਕੋਈ ਸਾਧੂ ਸੋਧ ਰਣੀ ਉਹਨਾਂ ਦੀ ਮੋਟਰ ਜਿਵੇਂ ਉਹਦਾ ਹਸਪਤਲ ਤੋਂ ਆਇਆ ਇੱਕ ਲੜਕਾ ਇਹਨਾਂ ਦਾ ਉਹ ਸੀਰੀਅਸ ਆ ਡੀਐਮਐਸ 'ਚ ਰਮਟਾ ਉਹ ਸੀਰੀਅਸ ਹੋਈ ਬਸ ਰਿਹਾ ਕਾਟਿਆ ਮੌਕੇ ਤੇ ਆਏ ਅਸੀਂ ਦੇਖਦੇ ਹਾਂ ਸਰਚ ਕੀ ਹੈ ਅਸੀਂ ਕਹਿਆ ਜਾ ਰਿਹਾ ਸਰ ਬੱਚੇ ਦੀ ਜਿਹੜੀ ਆ ਉਹ ਵੀ 16 ਸਾਲ ਦਾ ਉਹ ਵੀ ਮੌਫ ਹੋ ਚੁੱਕੀ ਹੈ ਕਲੇਮ ਉਹ ਦਾ ਕਲੀਅਰ ਨਹੀਂ ਕੋਈ ਸਾਨੂੰ ਮੈਸੇਜ ਨਹੀਂ ਆਇਆ ਉਹ ਸੀਰੀਅਸ ਗੱਲ ਹੈ ਕਿਉਂਕਿ ਟੀਐਮਸੀ ਦਾ ਸੀਟੇ ਸੱਤ ਹੈ ਕਿਹਦਾ ਹੋਣਾ ਹੈ ਤੇ ਰਾਹਤ ਕਾਰ ਦੀ ਜਾਈ ਹੈ ਬਿਲਕੁਲ ਲੱਗਿਆ ਹੈ ਇਹ ਬੈਕਸਾਈਡ ਪ੍ਰੋਜੈਕਟ ਵਾਲੇ ਸਾਰੇ ਆਏ ਹੋਏ ਨੇ ਟੀਮਾਂ ਕਾਫੀ ਤੇ ਹੋਰ ਵੀ ਕਾਫੀ ਇੱਥੇ ਅਧਿਕਾਰੀ ਸਾਹਿਬ ਨੇ ਕੋਈ ਜਾਂਚ ਕੀਤੀ ਹੋਵੇ ਇਹਨਾਂ ਦਾ ਕਾਰੋਬਾਰ ਕੀ ਸੀ ਕੰਮ ਕੀ ਸੀ ਇਹਨਾਂ ਦਾ ਕੋਈ ਪਰਿਵਾਰ ਇਹਨਾਂ ਦਾ ਇੱਥੇ ਠੰਡੀ ਘਰ ਦੇ ਥੰਡੇ ਹੀ ਆਪਣੇ ਇਹਨਾਂ ਦਾ ਧਾਗੇ ਦਾ ਤੇ ਉਹਨਾਂ ਵਗੈਰਾ ਦਾ ਕੋਈ ਕੰਮ ਆ ਪਲਾਸਟਿਕ ਦਾ ਹੈਗਾ ਕੰਮ ਉਹਨੂੰ ਸਾੜ ਦੇ ਸਤਕ ਨੂੰ ਆਖ ਲੈ